ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਲਓ ਆਪਣੀਆਂ ਰੱਖੜੀਆਂ ਆ ਗਈਆਂ। ਰੱਖੜੀਆਂ ਲਓ ਜੀ। ਤੇ ਲੋਕ ਕਹਿੰਦੇ ਆ ਕਿ ਭੈਣ ਭਰਾਵਾਂ ਦਾ ਨਾ ਆਪਸ ਵਿੱਚ ਪਿਆਰ ਅੱਜ ਦੇ ਸਮੇਂ ਵਿੱਚ ਬਹੁਤ ਘਟ ਗਿਆ ਨਾ। ਤੇ ਮੇਰੀ ਤਾਂ ਚਲੋ ਸਕੀ ਭੈਣ ਹੈ ਵੀ ਹੈ ਨਹੀਂ ਸੀ ਕੋਈ, ਪਰ ਮੇਰੇ ਮਾਮਾ ਜੀ ਦੀ ਬੇਟੀਆਂ ਨੇ ਹਨਾ ਬੜਾ ਪਿਆਰ ਕਰਦੀਆਂ ਮੈਨੂੰ। ਤੇ ਹਰੇਕ ਸਾਲ ਜਾਣੀ ਮੈਨੂੰ ਦੇਖ ਲਓ ਵੀ ਕੈਨੇਡਾ ਦੇ ਵਿੱਚ ਬੈਠ ਕੇ ਵੀ ਮੈਨੂੰ ਹਨਾ ਰੱਖੜੀਆਂ ਭੇਜਦੀਆਂ। ਤੇ ਮੈਂ ਵੀ ਕਦੇ ਰੱਖੜੀਆਂ ਲਾਹੀਆਂ ਨਹੀਂ ਗੁੱਟ ਤੋਂ, ਇੱਕ ਵਾਰ ਗੱਠ ਦੇ ਕੇ ਬੰਨ੍ਹ ਲਈ। ਤੇ ਮਤਲਬ ਜਿੰਨਾ ਚਿਰ ਰੱਖੜੀ ਟੁੱਟਦੀ ਨਹੀਂ, ਦਸ ਦਸ ਮਹੀਨੇ, ਗਿਆਰਾਂ ਗਿਆਰਾਂ ਮਹੀਨੇ ਲੰਘ ਜਾਂਦੇ ਆ, ਤੇ ਓਨਾ ਚਿਰ ਆਪਾਂ ਲਾਹੁੰਦੇ ਨਹੀਂ। ਆਪਾਂ ਵੀ ਪੂਰੇ ਮਤਲਬ ਪਿਆਰ ਦੇ ਨਾਲ ਬੰਨ੍ਹਦੇ ਆ। ਤੇ ਲੋ ਆ ਆ ਗਿਆ ਆਪਣਾ ਰੱਖੜੀਆਂ। ਤੇ ਮੈਨੂੰ ਵੀ ਬੜੀ ਉਡੀਕ ਹੁੰਦੀ ਹੈ ਨਾ ਕਿ ਮੇਰੀਆਂ ਭੈਣਾਂ ਰੱਖੜੀਆਂ ਭੇਜਣਗੀਆਂ। ਲਓ, ਆਪਣੀਆਂ ਰੱਖੜੀਆਂ ਆ ਚੁੱਕੀਆਂ। ਇੱਕ ਮਿੰਟ ਓਏ ਸ਼ੀਰਾ ਖੜ ਜਾ। ਲਓ ਜੀ, ਲਓ ਜੀ, ਆ ਆ ਵੀ ਤੁਹਾਨੂੰ ਚੈੱਕ ਕਰਵਾ ਦਈਏ। ਲਓ, ਇੱਕ ਤਾਂ ਆ ਰੱਖੜੀ ਹੈਗੀ ਆਪਾਂ ਨੂੰ, ਤੇ ਆ ਲਓ ਆ ਗੁਰਸੇਵਕ ਦੀ ਆ ਛੋਟੀ, ਆ ਲਓ ਇਹ ਗੁਰਸੇਵਕ ਦੀ ਆ, ਆ ਮੇਰੀ ਆ ਗਈ, ਇਹ ਕਾਰਡ ਆ ਗਿਆ ਹਨਾ। ਆ ਲਓ ਆ ਕਾਰਡ, ਲਓ ਜੀ। ਤੇ ਆਪਾਂ ਆ ਵੀ ਚੈੱਕ ਕਰ ਲਈਏ। ਇਹਦੇ ਵਿੱਚ ਮੈਨੂੰ ਤਾਂ ਲੱਗਦਾ ਗੁਰਸੇਵਕ ਨੂੰ ਖਾਣ ਨੂੰ ਚਾਕਲੇਟ ਹੀ ਬਾਹਲੇ ਪਾਤੇ ਹਨਾ। ਦੰਦ ਇਹਦੇ ਅੱਗੇ ਪਹਿਲਾਂ ਹੀ ਖਰਾਬ ਆ, ਥੋੜੇ ਜਿਹੇ ਹੋਰ ਹੋ ਜਾਣਗੇ।
ਉਹਦਾ
ਲੈ ਵੀ ਆਹ ਤਾਂ ਥੰਬਸ ਅਪ ਆ ਗਿਆ। ਆ ਚਾਕਲੇਟ ਆ ਗਈ ਗੁਰਸੇਵਕ ਦੇ ਖਾਣ ਨੂੰ। ਲਓ ਲੈ ਵੀ ਤੈਨੂੰ ਤਾਂ ਜਮੈਟਰੀ ਵੀ ਆ। ਲਓ ਜੀ, ਇੱਕ ਆਹ ਰੱਖੜੀਆਂ ਵਾ, ਦੇਖ ਲਓ, ਕਰ ਲਓ ਚੈੱਕ। ਲੈ ਰੱਖੜੀਆਂ ਤੁਸੀਂ ਧਿਆਨ ਨਾਲ ਦੇਖੋ, ਚੈੱਕ ਕਰੋ। ਲੈ ਨੇੜਿਓਂ ਕਰਕੇ ਦਿਖਾ ਦੇ ਰੱਖੜੀਆਂ, ਦੇਖੋ। ਆ ਦੇਖੋ ਰੱਖੜੀਆਂ, ਆ ਵੀ ਰੱਖੜੀਆਂ ਨੇ ਹਨਾ। ਤੇ ਇੱਕ ਗੁਰਸੇਵਕ ਦੀ ਸੀ, ਕਿੱਥੇ ਛੋਟਾ ਭੀਮ ਤੇਰਾ? ਆ ਦੇਖ। ਲਓ। ਇੱਕ ਆਹ ਕਿੱਟੀ ਦਾ ਕਰੀਮ ਆ ਗਈ। ਲੈ ਬਈ, ਆਹ ਤਾਂ ਸਕੇਲ ਵੀ ਆ ਗਿਆ, ਖੇਡਣ ਨੂੰ ਵੀ ਆ ਗਿਆ ਗੁਰਸੇਵਕ ਤੈਨੂੰ। ਲੈ, ਗੇਮਾਂ ਨੇ ਇਹਦੇ ਵਿੱਚ, ਖੇਡੀ ਚੱਲ, ਪੜ੍ਹੀਂ ਨਾ ਚੰਗਾ ਪੁੱਤ, ਖੇਡੀ ਚੱਲੀਂ ਵੱਧ। ਤੇ ਲੈ ਆ ਚਾਕਲੇਟ ਆ ਗਿਆ।
ਆ ਲੇਜ ਆ ਗਿਆ, ਹਲਦੀਰਾਮ ਆ ਗਿਆ, ਲੈ ਮੈਗੀ ਇੱਕ ਯਿੱਪੀ ਮੈਗੀ ਤੇ ਲੇਜ ਆ ਗਿਆ ਹਨਾ, ਤੇ ਲੈ ਪੌਪਕੌਰਨ ਆ ਗਏ, ਪੌਪਕੌਰਨ। ਤੇ ਇਹ ਵੀ ਬਾਅਦ ਚ ਖੋਲ੍ਹਦੇ ਆ, ਇਹਦੇ ਵਿੱਚ ਵੀ ਕੁਝ ਕੀਮਤੀ ਸਮਾਨ ਹੀ ਲੱਗਦਾ ਵਾ। ਲੈ ਕੁਰਕੁਰੇ ਆ ਗਏ। ਲੈ ਵੀ ਪੜ੍ਹਨਾ ਵੀ ਪੈਣਾ ਤੈਨੂੰ ਮਿੱਤਰਾ, ਕਿਉਂਕਿ ਨਾਲ ਪੈਨਸਲ, ਪੈਨ, ਰੇਜ਼ਰ ਤੇ ਸ਼ਾਰਪਨਰ ਇਹ ਵੀ ਆ ਗਿਆ। ਹੁਣ ਇਹ ਪੜ੍ਹਨਾ ਵੀ ਪੈਣਾ। ਉਹ ਕਹਿੰਦੇ ਚਾਕਲੇਟ ਖਾ ਕੇ ਨਾਲ ਪੜ੍ਹੋ।
ਅੱਛਾ।
ਇੱਕ ਰੱਖੜੀ ਹੋਰ ਆ ਗਈ, ਲੈ ਆ ਲਓ, ਕਰਾ ਦੇ ਨੇੜੇ ਚੈੱਕ।
ਅੰਮਾ।
ਇੱਕ ਰੱਖੜੀ ਆ ਹੋਰ ਆ ਗਈ ਹਨਾ। ਤੇ ਲਓ ਚੱਲ ਆਹ ਟੋਕਰੀ ਆ ਗਈ ਹੈ ਨਾ। ਲਓ ਜੀ, ਤੇ ਹੁਣ ਆਪਾਂ ਆ ਦੇਖੀਏ ਇਹ 'ਚ ਕੀ ਹੈ। ਇਹ ਜ਼ਰੂਰੀ ਨਹੀਂ ਹੈਗਾ ਵੀ ਹਨਾ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਤੇ ਤਾਂ ਹੀ, ਮਤਲਬ ਇਹ ਨਹੀਂ ਹੈਗਾ, ਬੰਦੇ ਦਾ ਦਿਲੋਂ ਵੀ ਪਿਆਰ ਹੋਣਾ ਚਾਹੀਦਾ। ਕੋਈ ਇਹਨਾਂ ਚੀਜ਼ਾਂ ਦੇ ਨਾਲ ਨਹੀਂ, ਇਹ ਤਾਂ ਚੀਜ਼ਾਂ ਦੁਕਾਨ ਤੇ ਮੈਂ ਮੇਰੇ ਆਪ ਦਾ ਹਨਾ ਦੁਕਾਨ ਦਾ ਕੰਮ ਆ, ਚਲੋ ਸਾਰਾ ਕੁਝ ਮੇਰੇ ਕੋਲ ਹੈਗਾ ਵਾ। ਕੋਈ ਇਹ ਚੀਜ਼ ਨਹੀਂ ਹੈਗਾ ਵੀ ਹਾਂ ਵੀ ਜੇ ਮੈਨੂੰ ਹਨਾ ਇਹ ਚੀਜ਼ ਆਉਂਦੀ ਹੈ ਵੀ ਸਾਰੇ ਲੋਕ ਇਹੀ ਚੀਜ਼ਾਂ ਭੇਜਣ ਹਨਾ, ਉਹਦੇ ਨਾਲ ਹੀ ਪਿਆਰ ਵੱਧਦਾ, ਨਹੀਂ, ਇਹ ਗੱਲਾਂ ਨਹੀਂ ਹੈਗੀਆਂ। ਪਿਆਰ ਆ ਬੰਦੇ ਦਾ ਦਿਲੋਂ ਵੀ ਹੋਣਾ ਚਾਹੀਦਾ, ਤੇ ਜੋ ਕਿ ਮੇਰੀਆਂ ਭੈਣਾਂ ਹਨਾ ਬਹੁਤ ਕਰਦੀਆਂ ਨੇ ਮੈਨੂੰ। ਜੇ ਇਹ ਚੀਜ਼ਾਂ ਉਹ ਨਾ ਵੀ ਭੇਜਣ ਤਾਂ ਵੀ ਮੇਰੇ ਲਈ ਮੇਰੇ ਦਿਲ ਵਿੱਚ ਉਹਨਾਂ ਦੇ ਲਈ ਪਿਆਰ ਘਟਦਾ ਨਹੀਂ ਕਦੇ ਵੀ। ਤੇ ਕਿਉਂਕਿ ਇੰਨੀ ਦੂਰੋਂ ਬੰਦਾ ਬੈਠਾ ਇੱਕ ਵਾਰੀ ਯਾਦ ਹੀ ਕਰ ਲਵੇ ਨਾ, ਇੰਨੀ ਬਹੁਤ। ਅੱਜ ਦੇ ਸਮੇਂ ਦੇ ਵਿੱਚ ਲੋਕ ਅਕਸਰ ਹੀ ਕਹਿ ਦਿੰਦੇ ਆ ਵੀ ਦਿੱਲੀ ਟੱਪ ਕੇ ਨਾ, ਦਿੱਲੀ ਦਾ ਜਦੋਂ ਪਾਣੀ ਪੀਤਾ ਜਾਂਦਾ ਬੰਦੇ ਦਾ ਜਿਹੜਾ ਬੰਦਾ ਬਦਲ ਜਾਂਦਾ। ਤਾਂ ਮੈਂ ਤਾਂ ਹੀ ਵੀਡੀਓ ਪਾਉਣ ਲੱਗਿਆ ਵੀ ਹਰ ਇੱਕ ਨਹੀਂ ਬਦਲਦਾ, ਹਰੇਕ ਬੰਦਾ ਨਹੀਂ ਬਦਲਦਾ। ਕਈ ਵਾਰ ਗਲਤੀਆਂ ਕੁਝ ਤੁਹਾਡੇ ਆਪਣੇ ਵਿੱਚ ਵੀ ਹੁੰਦੀਆਂ ਜੀ। ਠੀਕ ਆ, ਕੋਈ ਗੱਲਬਾਤ ਹੋ ਗਈ, ਤੁਸੀਂ ਹਨਾ ਕੁਛ ਗਿਲੇ ਸ਼ਿਕਵੇ ਹੋ ਜਾਂਦੇ ਆ ਤੇ ਉਹਦੇ ਨਾਲ ਫਿਰ ਨਾ ਗੁੱਸਾ ਜਿਹੜਾ ਵੱਧਦਾ ਜਾਂਦਾ। ਇਸ ਕਰਕੇ ਇਹ ਨਹੀਂ ਹੈਗਾ ਕਿ ਸਾਰੇ ਇੱਕੋ ਜਿਹੇ ਹੁੰਦੇ ਆ, ਕੁਝ ਗਲਤੀਆਂ ਤੁਹਾਡੇ ਵਿੱਚ ਆਪਣੇ ਵਿੱਚ ਵੀ ਹੁੰਦੀਆਂ ਨੇ। ਤੇ ਆਹ ਦੇਖੋ ਤੁਸੀਂ, ਤੇ ਇਹਨਾਂ ਚੀਜ਼ਾਂ ਦੇ ਨਾਲ ਹੀ ਨਹੀਂ ਇਕੱਲਾ ਪਿਆਰ ਹੁੰਦਾ, ਬੰਦੇ ਨੂੰ ਹਨਾ ਦਿਲੋਂ ਵੀ ਪਿਆਰ ਕਰਨਾ ਚਾਹੀਦਾ, ਜਿਹੜਾ ਕਿ ਮੈਨੂੰ ਬਹੁਤ ਮੇਰੀਆਂ ਭੈਣਾਂ ਕਰਦੀਆਂ ਨੇ। ਤੇ ਜੇ ਇਹ ਚੀਜ਼ਾਂ ਨਾ ਵੀ ਭੇਜਣ ਮੈਨੂੰ ਤਾਂ ਵੀ ਬਹੁਤ ਖੁਸ਼ੀ ਹੁੰਦੀ ਆ। ਇਕੱਲੀਆਂ ਰੱਖੜੀਆਂ ਵੀ ਭੇਜ ਦਿੰਦੀਆਂ ਨਾ, ਅੱਗੇ ਵੀ ਰੱਖੜੀਆਂ ਆਉਂਦੀਆਂ, ਚਲੋ ਹੋਰ ਚੀਜ਼ ਨਾਲ ਵੀ ਆਉਂਦੀ ਆ। ਯਾਨੀ ਮੈਂ ਉਡੀਕਦਾ ਹੁੰਦਾ, ਮੈਨੂੰ ਰੱਖੜੀਆਂ ਦਾ ਜਿਹੜਾ ਤਿਉਹਾਰ ਆ ਇਹਦੇ ਲਈ ਮੈਨੂੰ ਰੱਖੜੀਆਂ ਦੀ ਬਹੁਤ ਉਡੀਕ ਹੁੰਦੀ ਆ। ਮੈਂ ਨਾ ਪੁੱਛਦਾ ਰਹਿੰਦਾ ਹੁੰਦਾ ਵੀ ਹਾਂ ਆ ਗਈਆਂ, ਕਿੱਥੇ ਕਿੱਥੇ ਕਾ ਰੱਖੜੀਆਂ ਪਹੁੰਚ ਗਈਆਂ। ਤੇ ਲਓ ਜੀ, ਸੋ ਦੋਸਤੋ ਬਸ ਇੱਕ ਛੋਟੀ ਜਿਹੀ ਬੇਨਤੀ ਆ ਕਿ ਕਈ ਵਾਰ ਭੈਣ ਭਰਾਵਾਂ ਦੇ ਵਿੱਚ ਨਿੱਕੀਆਂ ਮੋਟੀਆਂ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਉਹ ਨਿੱਕੀਆਂ ਗੱਲਾਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਬਹੁਤ ਵੱਡੀ ਜਿਹੜੀਆਂ ਦਰਾੜਾਂ ਪੈਦਾ ਹੋ ਜਾਂਦੀਆਂ। ਸੋ ਐਵੇਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਵਧਾਇਆ ਨਾ ਕਰੋ, ਉਹਨਾਂ ਨੂੰ ਖਤਮ ਕਰਨ ਦੀ, ਨਿਬੇੜਨ ਦੀ ਕੋਸ਼ਿਸ਼ ਕਰਿਆ ਕਰੋ, ਖਾਸ ਕਰਕੇ ਰੱਖੜੀ ਦੇ ਤਿਉਹਾਰ ਤੇ, ਕਿਉਂਕਿ ਇਹ ਇੱਕ ਇਹੋ ਜਿਹਾ ਤਿਉਹਾਰ ਆ, ਜੇਕਰ ਤੁਸੀਂ ਭੈਣ ਭਰਾ ਆਪਸ ਵਿੱਚ ਕਿਤੇ ਲੜੇ ਵੀ ਹੋਵੋ ਤਾਂ ਇਹ ਤਿਉਹਾਰ ਦੇ ਉੱਤੇ ਤੁਸੀਂ ਆਪਸ ਵਿੱਚ ਬੋਲਣ ਦਾ ਇੱਕ ਤੁਹਾਡੇ ਲਈ ਸੁਨਹਿਰੀ ਮੌਕਾ ਹੁੰਦਾ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।